ਲੀਫੋਰਡ ਹੈਲਥਕੇਅਰ ਲਿਮਟਿਡ ਵੱਲੋਂ ਸ਼੍ਰੀ ਰਾਮ ਦਰਬਾਰ ਮੰਦਿਰ, ਸੈਕਟਰ ਉਨੱਤੀ ਚੰਡੀਗੜ੍ਹ ਰੋਡ ਤੇ ਮੁਫਤ ਹੈਲਥ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਰੇਰਾ ਸੇਵਾ ਸੁਸਾਇਟੀ ਨਾਲ ਮਿਲ ਕੇ ਲਗਾਇਆ ਗਿਆ ਸੀ। ਇਸ ਕੈਂਪ ਦੌਰਾਨ ਲੀਫੋਰਡ ਹੈਲਥਕੇਅਰ ਲਿਮਟਿਡ ਦੇ ਚੇਅਰਮੈਨ ਜੀਵਨ ਲਾਲ ਗੁਪਤਾ, ਐਚਆਰ ਸੁਤੀਕਸ਼ਨ ਕੁਮਾਰ, ਮੇਅਰ ਇੰਦਰਜੀਤ ਕੌਰ, ਵਿਧਾਇਕ ਦਿਲਜੀਤ ਸਿੰਘ ਭੋਲਾ, ਪਾਰਸ਼ਦ ਨਿਧੀ ਗੁਪਤਾ, ਅਮਰਜੀਤ ਸਿੰਘ ਅਤੇ ਰੇਰਾਸ ਸੁਸਾਇਟੀ ਦੇ ਅਧਿਅਕਸ਼ ਸੁਖਮਿੰਦਰ ਸਿੰਘ ਕੈਰੋਂ ਖਾਸ ਤੌਰ ਤੇ ਹਾਜ਼ਰ ਰਹੇ। ਕੈਂਪ ਵਿੱਚ ਸੋਹਾਣਾ ਹਸਪਤਾਲ ਦੇ ਡਾਕਟਰ ਗੁਰਵਿੰਦਰ ਸਿੰਘ ਵਿਰਕ, ਡਾਕਟਰ ਸ਼ਿਵਾਲੀ ਸੂਦ, ਡਾਕਟਰ ਚੇਤਨ ਸ਼ਰਮਾ, ਡਾਕਟਰ ਸਗੋਤਾ ਘੋਸ਼ ਅਤੇ ਡਾਕਟਰ ਪਰਮਿੰਦਰ ਸਿੰਘ ਸਿੱਧੂ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ ਹੈ। ਕੈਂਪ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਨੇ। ਇਸ ਮੌਕੇ ਤੇ ਲੀਫੋਰਡ ਦੇ ਚੇਅਰਮੈਨ ਜੀਵਨ ਲਾਲ ਗੁਪਤਾ ਨੇ ਦੱਸਿਆ ਹੈ ਕਿ ਲੀਫੋਰਡ ਹੈਲਥ ਕੇਅਰ ਵੱਲੋਂ ਸਮੇਂ-ਸਮੇਂ ਤੇ ਇਹਨਾਂ ਕੈਂਪਸ ਦਾ ਆਯੋਜਨ ਕੀਤਾ ਜਾਂਦਾ ਹੈ, ਜਿਨ੍ਹਾਂ ਦਾ ਮੁੱਖ ਮਕਸਦ ਲੋੜਵੰਦ ਮਰੀਜ਼ਾਂ ਨੂੰ ਸਹਾਇਤਾ ਪਹੁੰਚਾਉਣਾ ਹੈ, ਤਾਂ ਜੋ ਉਹਨਾਂ ਨੂੰ ਸਹੀ ਸਮੇਂ ਤੇ ਚੰਗੀ ਸਿਹਤ ਸੇਵਾ ਮਿਲ ਸਕੇ ਅਤੇ ਛੋਟੀ ਛੋਟੇ ਬਿਮਾਰੀ ਗੰਭੀਰ ਬਣਨ ਤੋਂ ਪਹਿਲਾਂ ਹੀ ਉਹਨਾਂ ਦਾ ਇਲਾਜ ਹੋ ਸਕੇ। ਰੇਰਾ ਸੁਸਾਇਟੀ ਦੇ ਅਧਿਅਕਸ਼ ਸੁਖਮਿੰਦਰ ਸਿੰਘ ਨੇ ਕਿਹਾ ਹੈ ਕਿ ਲੀਫੋਰਡ ਹੈਲਥ ਕੇਅਰ ਲਿਮਟਿਡ ਵੱਲੋਂ ਸਮਾਜ ਹਿੱਤ ਲਈ ਕੀਤੇ ਜਾ ਰਹੇ ਕੰਮ ਸਰਾਹਨਾਯੋਗ ਹਨ। ਇਸ ਮੌਕੇ ਤੇ ਅਮਿਤ ਕੁਮਾਰ, ਸੋਨੂ ਕੁਮਾਰ ਅਤੇ ਲੀਫੋਰਡ ਦੀ ਟੀਮ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ।
ਮੇਰਾ ਨਾਮ ਅਮਿਤ ਕੁਮਾਰ ਹੈ। ਮੈਂ ਲੀਫੋਰਡ ਹੈਲਥ ਕੇਅਰ ਲਿਮਟਿਡ ਫਾਰਮਾ ਜਿਹੜੀ ਕੰਪਨੀ ਹੈ, ਉੱਥੋਂ ਸੀ ਐਸ ਆਰ ਐਗਜ਼ੀਕਿਊਟਿਵ ਹੈ। ਅੱਜ ਦਾ ਜਿਹੜਾ ਸਾਡਾ ਜਿਹੜਾ ਕੈਂਪ ਹੈਗਾ ਹੈ, ਉਹ health care health checkup camp ਹੈ, ਜਿਹਦੇ ਵਿੱਚ ਜਿਹੜੀ ਸਾਡੀ ਪੂਰੀ ਟੀਮ ਸਹਿਯੋਗ ਕਰ ਰਹੀ ਹੈ ਤੇ ਇਹਦੇ ਵਿੱਚ ਜਿਹੜੀ ਮੇਨ ਬਲੇਸਿੰਗਸ ਹੈਗੀਆਂ, ਉਹ ਸਾਡੇ ਜਿਹੜੇ ਚੇਅਰਮੈਨ ਸਰ ਨੇ, ਸ਼੍ਰੀ ਜੀਵਨ ਲਾਲ ਗੁਪਤਾ ਜੀ, ਉਹਨਾਂ ਦੇ ਗਾਈਡੈਂਸ ਥਰੂ ਅਸੀਂ ਆਪਣੇ ਸੀ ਐਸ ਆਰ ਇਨੀਸ਼ੀਏਟਿਵ ਨੂੰ ਅੱਗੇ ਵਧਾ ਕੇ ਅਲੱਗ-ਅਲੱਗ ਏਰੀਆ ਵਿੱਚ ਹੈਲਥ ਕੈਂਪ ਚੈੱਕਅਪ ਲਗਾ ਰਹੇ ਹਾਂ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਨੀਡੀ ਲੋਕਾਂ ਦੀ ਆਪਾਂ ਹੈਲਪ ਕਰ ਸਕੀਏ। ਇਹਦੇ ਵਿੱਚ ਅਸੀਂ ਇਸ ਵਾਰ ਰਹਿਰਾਸ ਸੇਵਾ ਸੁਸਾਇਟੀ ਦੇ ਨਾਲ ਮਿਲ ਕੇ ਕੈਂਪ ਲਗਾਇਆ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਕਰਾਊਡ ਹੈ। ਹਰ ਇੱਕ ਵਿਅਕਤੀ ਜਿਹੜਾ ਨੀਡੀ ਹੈ, ਇੱਥੇ ਆ ਰਿਹਾ ਹੈ, ਉਹਦਾ ਫ੍ਰੀ ਆਫ ਕੋਸਟ 'ਚ ਇੱਥੇ ਆਪਾਂ ਮੈਡੀਸਨਸ ਦੇ ਰਹੇ ਹਾਂ। ਜਿਹੜੇ ਉਸ ਤੋਂ ਜ਼ਿਆਦਾ ਨੀਡੀ ਪੀਪਲਸ ਨੇ, ਉਹਨਾਂ ਦੇ ਲਈ ਅਸੀਂ ਸਰਜਰੀ ਵੀ ਪਲਾਨ ਕਰ ਰਹੇ ਹਾਂ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਹੈਲਪ ਹੋ ਸਕੀਏ। ਤੇ ਜਿਹੜੇ ਸਾਡੇ ਜੀਵਨ ਲਾਲ ਗੁਪਤਾ ਸਰ ਨੇ, ਉਹਨਾਂ ਨੇ ਪੂਰੀ ਟੀਮ ਨੂੰ ਬਲੈਸਿੰਗਸ ਦਿੱਤੀਆਂ ਹੋਈਆਂ ਕਿ ਅਸੀਂ ਇੱਦਾਂ ਦੇ ਸਮਾਜ ਸੇਵਾ ਦੇ ਕੰਮ ਕਰਦੇ ਰਹੀਏ।
ਮੈਂ ਡਾਕਟਰ ਇੰਦਰਜੀਤ ਥਾਪਰ ਜੀ, ਐਸ ਪੀ ਐਸ ਹਸਪੀਟਲ ਵੱਲੋਂ ਮੈਡੀਸਨ ਡਿਪਾਰਟਮੈਂਟ 'ਚ ਡਾਕਟਰ ਕੰਸਲਟੈਂਟ ਹੈ ਤੇ ਅੱਜ ਦਾ ਜੋ ਵੀ ਕੈਂਪ ਲਗਾਇਆ ਗਿਆ ਸ਼੍ਰੀ ਰਾਮ ਦਰਬਾਰ ਮੰਦਿਰ ਵੱਲੋਂ, ਉਹ ਲੀਫੋਰਡ ਕੰਪਨੀ ਵੱਲੋਂ ਜੋ ਵੀ ਆਰਗੇਨਾਈਜ਼ ਕੀਤਾ ਗਿਆ, ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀ। ਅੱਜ ਦਾ ਜੋ ਕੈਂਪ ਹੈ, ਲੋਕਾਂ ਨੂੰ ਜੋ ਪ੍ਰੋਵਾਈਡ ਕੀਤੀ ਗਈ ਹੈ ਫੈਸਿਲਿਟੀ ਹੈਲਥ ਚੈੱਕਅਪ, ਜਿਸ ਦੇ ਵਿੱਚ ਅੱਖਾਂ ਦੇ ਡਾਕਟਰ, ਹੱਡੀਆਂ ਦੇ ਗਾਇਨੀਕੋਲੋਜਿਸਟ, ਡੈਂਟਲ ਦੇ ਕਈ ਤਰ੍ਹਾਂ ਦੇ ਹੋਰ ਵੀ ਡਾਕਟਰ ਆਏ ਸੀ।
ਤੇ ਦਵਾਈਆਂ ਫ੍ਰੀ ਦੇ ਰਹੇ ਹੋ ਤੁਸੀਂ?
ਇਹ ਡ- ਅੱਜ ਜੋ ਕੈਂਪ ਲਗਾਇਆ ਗਿਆ, ਇਸ ਵਿੱਚ ਟੋਟਲੀ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ। ਹੋਰ ਵੀ ਕਈ ਤਰ੍ਹਾਂ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਆ।
ਤੇ ਕਿੰਨੇ ਕੁ ਮਰੀਜ਼ ਤੁਸੀਂ ਦੇਖ ਚੁੱਕੇ ਹੋ?
ਹੁਣ ਤੱਕ ਦੇ ਅਸੀਂ ਜੋ ਸਾਡੇ ਕੋਲ ਸ਼ੂਗਰ, ਬੀਪੀ, ਹਾਰਟ ਦੇ ਪੇਸ਼ੈਂਟ ਸੱਤਰ ਅੱਸੀ ਪੇਸ਼ੈਂਟ ਅਸੀਂ ਦੇਖ ਚੁੱਕੇ ਹਾਂ। ਹੋਰ ਵੀ ਪੇਸ਼ੈਂਟ ਆ ਰਹੇ ਨੇ, ਸਾਨੂੰ ਉਮੀਦ ਆ ਕਿ ਸੌ ਡੇਢ ਸੌ ਤੱਕ ਪੇਸ਼ੈਂਟ ਹੋ ਜਾਏਗਾ।
ਤੇ ਕਿੰਨੇ ਕੁ ਕਿੰਨੇ ਤੋਂ ਕਿੰਨੇ ਹੈਗਾ ਕੈਂਪ ਇਹ?
ਇਹ ਕੈਂਪ ਜੋ ਸੀ ਦਸ ਤੋਂ ਦੋ ਦਾ ਟਾਈਮ ਸੀ ਜੀ, ਤੇ ਫਿਰ ਵੀ ਜੇ ਜਿਸ ਤਰ੍ਹਾਂ ਦੇ ਪੇਸ਼ੈਂਟ ਸਾਨੂੰ ਲੱਗਣਗੇ, ਇੱਕ ਘੰਟਾ ਦੋ ਘੰਟੇ ਵੱਧ ਲੱਗੂਗੇ, ਅਸੀਂ ਲਗਾਉਣ ਨੂੰ ਤਿਆਰ।
ਅੱਛਾ ਜੀ। ਤੇ ਪੇਸ਼ੈਂਟ ਦੇਖ ਰਹੇ ਹੋ, ਫ੍ਰੀ ਦੇਖ ਰਹੇ ਹੋ, ਦਵਾਈਆਂ ਫ੍ਰੀ ਦੇ ਰਹੇ ਹੋ?
ਬਿਲਕੁਲ ਟੋਟਲੀ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਰਾਮ ਦਰਬਾਰ ਮੰਦਿਰ ਲੀਫੋਰਡ ਕੰਪਨੀ ਵੱਲੋਂ ਬਿਲਕੁਲ ਦਵਾਈਆਂ ਟੋਟਲੀ ਫ੍ਰੀ ਨੇ।
ਹੋਰ ਵੀ ਕਿਤੇ ਲਾਇਆ ਕੈਂਪ ਕੇ ਇੱਥੇ ਹੀ ਲਾ?
ਸਾਡੇ ਐਸਪੀਐਸ ਹਸਪੀਟਲ ਟੀਮ ਵੱਲੋਂ ਕਈ ਹ- ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਪਿੰਡਾਂ ਵਿੱਚ ਕੈਂਪ ਲੱਗਦੇ ਰਹਿੰਦੇ ਹਨ ਤੇ ਲੋਕਾਂ ਨੂੰ ਅਸੀਂ ਸਿਹਤ ਵਿਭਾਗ ਵਾਲੇ ਜਾਗਰੂਕ ਕਰਦੇ ਰਹਿੰਦੇ।
ਉੱਥੇ ਵੀ ਫ੍ਰੀ ਲਾਉਂਦੇ ਹੋ?
ਉੱਥੇ ਵੀ ਬਿਲਕੁਲ ਟੋਟਲੀ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ।
ਤੇ ਮ- ਮਰੀਜ਼ ਫ੍ਰੀ ਦੇ ਦਵਾਈਆਂ ਫ੍ਰੀ।
ਬਿਲਕੁਲ ਮਰੀਜ਼ ਬਿਲਕੁਲ ਫ੍ਰੀ ਦੇਖੇ ਜਾਂਦੇ ਆ, ਟੈਸਟ ਬਿਲਕੁਲ ਫ੍ਰੀ ਕੀਤੇ ਜਾਂਦੇ ਆ। ਵੀ ਹੋਰ ਵੀ ਜੇ ਕਿਸੇ ਤਰ੍ਹਾਂ ਦੇ ਕੋਈ ਹੋਰ ਡਿਪਾਰਟਮੈਂਟ, ਜਿਵੇਂ ਡਾਈਟੀਸ਼ਨ ਹੋ ਗਿਆ, ਫਿਜ਼ੀਓਥੈਰੇਪਿਸਟ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜੋ ਸਾਡੀਆਂ ਟੀਮਾਂ ਅਲੱਗ-ਅਲੱਗ ਪਿੰਡਾਂ 'ਚ ਕੈਂਪ ਲਗਾਉਂਦੇ ਰਹਿੰਦੇ ਹਾਂ ਅਸੀਂ ਤੇ ਲੋਕਾਂ ਨੂੰ ਬਿਮਾਰੀਆਂ ਪ੍ਰਤੀ ਜਾਗਰੂਕ ਕਰਦੇ ਰਹਿੰਦੇ ਹਾਂ।
ਮੈਂ ਸੋਨੂੰ ਕੁਮਾਰ, ਲੀਫੋਰਡ ਹੈਲਥ ਕੇਅਰ ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਕੰਪਨੀ ਦੇ ਮਾਲਕ ਆ ਜੀਵਨ ਲਾਲ ਗੁਪਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਸਾਡੀ ਪੂਰੀ ਟੀਮ ਆ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਜਿੱਥੇ ਕਿਤੇ ਵੀ ਮਤਲਬ ਕਿ ਜਿੱਦਾਂ ਕਿ ਹੁਣ ਕੈਂਪ ਲਾਇਆ ਵਾ ਅਤੇ ਪਿਛਲੇ ਦਿਨੀਂ ਅਸੀਂ ਮਤਲਬ ਕਿ ਉੱਧਰ ਪਿੰਡਾਂ ਏਰੀਆ ਦੇ ਵਿੱਚ ਬੂਟੇ ਲਾਏ ਸੀਗੇ। ਬਹੁਤ ਜ਼ਿਆਦਾ ਜਾਣੀ ਕਿ ਉਹ ਸਪੋਰਟ ਕਰ ਰਹੇ ਆ, ਜਿੱਥੇ ਕਿਤੇ ਵੀ ਕਿਸੇ ਨੂੰ ਲੋੜ ਆ ਅਤੇ ਗਰੀਬ ਲੋਕਾਂ ਲਈ ਲੰਗਰ ਵੀ ਲਾਏ ਆ। ਸਾਡੀ ਟੀਮ ਜਿੱਥੇ ਵੀ ਸਾਨੂੰ ਸਾਡੀ ਡਿਊਟੀ ਲਾਉਂਦੇ ਆ, ਅਸੀਂ ਪਹੁੰਚਦੇ ਹਾਂ ਉੱਥੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲੀਫੋਰਡ ਹੈਲਥ ਕੇਅਰ ਕੰਪਨੀ ਦਾ, ਉਹਨਾਂ ਦੇ ਮਾਲਕਾਂ ਦਾ। Thank you very much.
ਸਾਡੇ ਸਾਰੇ ਸਾਥੀਆਂ ਨੇ, ਆਮ ਆਦਮੀ ਪਾਰਟੀ ਦੇ ਸਾਥੀਆਂ ਨੇ, ਸਾਡੇ ਅਮਰਜੀਤ ਸਿੰਘ ਜੀ ਤੇ ਵਿਜੇਸ਼ ਪਿੰਕਾ ਜੀ ਔਰ ਰਹਿਰਾਸ ਸੁਸਾਇਟੀ ਤੇ ਲੀ ਲੀਫੋਰਡ ਸੁਸਾਇਟੀ ਵੱਲੋਂ ਰਲ ਕੇ ਇਹ ਜਿਹੜਾ ਕੈਂਪ ਲਗਾਇਆ ਗਿਆ ਤੇ ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਟੈਸਟ, ਔਰਥੋ ਦੇ, ਮਤਲਬ ਕਿ ਆਈਜ਼ ਦੇ, ਡੈਂਟਲ ਦੇ ਔਰ ਹੋਰ ਅਵੇਅਰਨੈਸ ਕੈਂਪ ਲਾਇਆ ਗਿਆ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਇਕੱਠੇ ਹੋ ਕੇ ਇਹ ਐਸ ਪੀ ਐਸ ਹਸਪੀਟਲ ਵੱਲੋਂ ਵੀ ਟੀਮ ਆਈ ਹੋਈ ਹੈ ਤੇ ਜਿਨ੍ਹਾਂ ਨੇ ਇਹ ਕੈਂਪ ਲਾ ਕੇ ਇੱਕ ਸਮਾਜ ਦੀ ਸੇਵਾ ਵਾਸਤੇ ਯੋਗਦਾਨ ਪਾਇਆ ਵਾ ਤੇ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਜੇ ਇਹ ਤੰਦਰੁਸਤ ਨੇ ਤੇ ਫਿਰ ਸਾਡਾ ਸਮਾਜ ਵੀ ਤੰਦਰੁਸਤ ਹੋਊਗਾ, ਸਾਡਾ ਪੰਜਾਬ ਵੀ ਤੰਦਰੁਸਤ ਹੋਊਗਾ, ਕਿਉਂਕਿ ਇਹ ਤੰਦਰੁਸਤ ਹੋਣਗੇ, ਸਾਡੇ ਸਾਰਿਆਂ ਨੂੰ ਦਵਾਈ ਦਿੰਦੇ ਰਹਿਣਗੇ, ਅਵੇਅਰਨੈਸ ਅਵੇਅਰ ਕਰਦੇ ਰਹਿਣਗੇ ਤੇ ਫਿਰ ਸਾਡਾ ਪੰਜਾਬ ਵੀ ਤੰਦਰੁਸਤ ਰਹੇਗਾ। ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਹੈ, ਆਮ ਆਦਮੀ ਪਾਰਟੀ ਦਾ ਮਿਸ਼ਨ ਆ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਰਹਿਨੁਮਾਈ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮਿਸ਼ਨ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਤਾਂ ਹੀ ਬਣ ਸਕਦਾ ਜੇ ਸਾਡਾ ਹਰ ਪੰਜਾਬੀ ਸਿਹਤਯਾਬ ਹੋਊਗਾ, ਹਰ ਪੰਜਾਬੀ ਸਾਡਾ ਬੱਚਾ ਪੜ੍ਹਿਆ ਲਿਖਿਆ ਹੋਊਗਾ, ਹਰ ਪੰਜਾਬੀ ਕੋਲ ਰੁਜ਼ਗਾਰ ਜਾਂ ਨੌਕਰੀ ਹੋਊਗੀ। ਤੇ ਉਹਦੇ ਵਾਸਤੇ ਅੱਜ ਆਮ ਆਦਮੀ ਪਾਰਟੀ ਤਿੰਨੋਂ ਮਿਸ਼ਨਾਂ ਤੇ ਕੰਮ ਕਰ ਰਹੀ ਆ। ਤੇ ਜਿਹੜੀਆਂ ਇਹ ਸੁਸਾਇਟੀ ਸਮਾਜ ਸੇਵੀ ਸੰਸਥਾ ਨੇ, ਤੇ ਇਹ ਵੀ ਮਤਲਬ ਕਿ ਇੱਕ ਸਰਕਾਰ ਦਾ ਅੰਗ ਬਣ ਕੇ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਇੱਕ ਵਧੀਆ ਢੰਗ ਨਾਲ ਸਮਾਜ ਦੀ ਸੇਵਾ ਕਰ ਰਹੇ ਨੇ, ਤੇ ਇਹਨਾਂ ਵਾਸਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਤੇ ਔਰ ਮੈਂ ਤਾਂ ਇਹੀ ਅਪੀਲ ਕਰੂੰਗਾ, ਆਓ ਹੈਲਥ is wealth, ਕਿਉਂਕਿ ਜੇ ਆਪਣੀ ਹੈਲਥ ਠੀਕ ਆ ਤੇ ਆਪਾਂ ਦਿਹਾੜੀ ਕਰਕੇ ਖਾ ਲਾਂਗੇ, ਪਰ ਜੇ ਹੈਲਥ ਨਹੀਂ ਠੀਕ ਤੇ ਅਰਬਾਂ ਖਰਬਾਂ ਰੁਪਈਆ ਵੀ ਬੇਕਾਰ ਆ। ਇਸ ਕਰਕੇ ਆਓ,
ਤੇ ਭੋਲਾ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਯੂਥ ਅੱਜ ਕੱਲ੍ਹ ਨਸ਼ੇ 'ਚ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਅਪੀਲ ਕਰਨੀ ਚਾਹੂੰਗਾ, ਤੇ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਹੈਲਥ is wealth. ਜੇ ਆਪਣੇ ਕੋਲ ਹੈਲਥ ਠੀਕ ਹੈ ਤੇ ਸਾਰਾ ਕੁਝ ਹੀ ਹੈਗਾ, ਜੇ ਆਪਣੀ ਹੈਲਥ ਖਰਾਬ ਹੋ ਗਈ ਤੇ ਫਿਰ ਅਰਬਾਂ ਖਰਬਾਂ ਰੁਪਈਆ ਵੀ ਬੇਕਾਰ ਆ। ਇਸ ਕਰਕੇ ਮੈਂ ਬੇਨਤੀ ਕਰੂੰਗਾ ਨੌਜਵਾਨਾਂ ਨੂੰ, ਆਓ ਨਸ਼ਿਆਂ ਤੋਂ ਬਚ ਕੇ ਆਪਣੀ ਸਿਹਤ ਨੂੰ ਸੰਭਾਲ ਕੇ ਤੇ ਆਪਣੇ ਖਾਣੇ ਦਾ ਧਿਆਨ ਰੱਖ ਕੇ ਤੇ ਸਲਿਮ ਬਾਡੀ, ਹੈਲਥੀ ਬਾਡੀ ਤੇ ਆਪਾਂ ਆਓ ਇਕੱਠੇ ਹੋ ਕੇ ਆਪਣੇ ਜੇ ਆਪਣਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਤੇ ਫਿਰ ਹਰ ਪੰਜਾਬੀ ਸਿਹਤਯਾਬ ਹੋਊਗਾ ਤਾਂ ਹੀ ਪੰਜਾਬ ਤਰੱਕੀ ਤੇ ਜਾ ਸਕੂਗਾ, ਤਾਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਪੂਰਾ ਸਕੂਗਾ। ਸਾਡੇ ਅੱਜ ਇੱਥੇ ਸਪੈਸ਼ਲ ਮੇਅਰ ਸਾਹਿਬ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਛੋਟੀ ਭੈਣ ਪਹੁੰਚੀ ਹੈ, ਸਾਹਿਬ ਅਮਰਜੀਤ ਸਿੰਘ ਕੌਂਸਲਰ ਸਾਹਿਬਾਨ, ਸਾਡੀ ਨਿਧੀ ਭੈਣ ਜੀ, ਗੁਪਤਾ ਜੀ ਕੌਂਸਲਰ ਤੇ ਔਰ ਰਜੇਸ਼ ਪਿੰਕਾ ਜੀ ਔਰ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਥੀ ਪਹੁੰਚੇ ਨੇ, ਤੇ ਇਹਨਾਂ ਵੱਲੋਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦੇਣਾ, ਧੰਨਵਾਦ ਵੀ ਕਰਦਾ।
ਆ ਬਿਲਕੁਲ ਜੀ, ਬਹੁਤ ਹੀ ਸ਼ਲਾਘਾਯੋਗ ਕਦਮ ਅੱਜ ਲੀਫੋਰਡ ਤੋਂ ਵੱਲੋਂ ਔਰ ਰਹਿਰਾਸ ਜਿਹੜੀ ਐਨ ਜੀ ਓ ਉਹਨਾਂ ਦੇ ਇੱਕ ਸਹਿਯੋਗ ਦੇ ਨਾਲ, ਕੰਬੀਨੇਸ਼ਨ ਨਾਲ ਲਗਾਇਆ ਗਿਆ। ਔਰ ਅ, ਜਦੋਂ ਇੱਥੇ ਪੂਰਾ ਚੈੱਕਅਪ ਕਰਕੇ ਦੇਖਿਆ ਗਿਆ ਤਾਂ ਬਹੁਤ ਵਧੀਆ ਲੱਗਿਆ ਕਿ ਚਾਹੇ ਉਹ ਔਰਥੋ ਦੇ ਡਾਕਟਰ ਹੋਣ, ਡੈਂਟਲ ਹੋਣ, ਆਈ ਚੈੱਕਅਪ ਹੋਵੇ, ਹੈਲਥ ਨੂੰ ਲੈ ਕੇ ਹੋਵੇ, ਮਤਲਬ each and every doctor is available here. ਔਰ ਉਹ ਡਾਕਟਰ ਵੀ ਅ, ਸਾਰੇ ਐਸ ਪੀ ਐਸ ਹਸਪੀਟਲ ਤੋਂ ਵੈਲ ਕੁਆਲੀਫਾਈਡ ਅੱਛੇ ਡਾਕਟਰਸ ਨੇ। ਔਰ ਸਭ ਤੋਂ ਚੰਗੀ ਗੱਲ ਇਹ ਹੈ ਕਿ ਉਹ ਫ੍ਰੀ ਆਫ ਕਾਸਟ ਇਸ ਕੈਂਪ ਦੇ ਵਿੱਚ ਅੱਜ ਅਵੇਅਰ ਕਰ ਰਹੇ ਨੇ, ਜਾਗਰੂਕ ਕਰ ਰਹੇ ਨੇ ਤੇ ਜੇਕਰ ਕਿਸੇ ਨੂੰ ਕਿਸੇ ਤਰੀਕੇ ਦੀ ਵੀ ਜ਼ਰੂਰਤ ਹੈ ਤਾਂ ਉਹ ਉਹਦੇ ਉਹ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਦਵਾਈ ਵੀ ਦੇ ਰਹੇ, ਪ੍ਰਿਸਕ੍ਰਿਪਸ਼ਨ ਵੀ ਦੇ ਰਹੇ ਨੇ। ਔਰ ਮੈਂ ਆਸ ਕਰਦੀ ਹਾਂ ਕਿ ਅਜਿਹੇ ਚੰਗੇ ਜਿਹੜੇ ਕੈਂਪ ਨੇ, ਮੈਡੀਕਲ ਕੈਂਪ, ਲਗਾਤਾਰ ਲੱਗਦੇ ਰਹਿਣਗੇ। ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ, ਇੱਕ ਸਿਹਤਮੰਦ ਪੰਜਾਬ ਬਣਾਉਣਾ ਆਮ ਆਦਮੀ ਪਾਰਟੀ ਦਾ ਮੁੱਢਲਾ ਟੀਚਾ ਹੈ। ਸਮੁੱਚੀ ਲੀਡਰਸ਼ਿਪ ਵੀ ਇਸ ਦੇ ਹੱਕ ਵਿੱਚ ਲੱਗੀ ਹੋਈ ਹੈ ਔਰ ਜੋ ਉਪਰਾਲਾ ਇਹਨਾਂ ਐਨ ਜੀ ਓਜ਼ ਵੱਲੋਂ ਕੀਤਾ ਜਾ ਰਿਹਾ ਹੈ, ਵਾਕਈ ਬਹੁਤ ਸ਼ਲਾਘਾਯੋਗ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਅਜਿਹੇ ਚੰਗੇ ਉਪਰਾਲੇ ਸਮਾਜ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਹੈ।
ਇਹਦੇ ਵਿੱਚ ਹੈਲਥ ਚੈੱਕਅਪ ਦੇ ਲਈ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹਦੇ ਵਿੱਚ ਵੱਖ-ਵੱਖ ਟੀਮਾਂ ਆਈਆਂ ਨੇ, ਦੀਪਕ ਹਸਪੀਟਲ ਤੋਂ, ਐਸਪੀਐਸ ਹਸਪੀਟਲ ਤੋਂ, ਸਿੱਧੂ ਡੈਂਟਲ ਕਲੀਨਿਕ ਤੋਂ। ਇਸ ਦਾ ਇੱਕ ਹੀ ਮਕਸਦ ਹੈ ਕਿ ਜੋ ਅੱਜ ਦੇ ਯੂਥ ਹੈ, ਹੈਲਥ is wealth ਨੂੰ ਧਿਆਨ ਰੱਖਦੇ ਹੋਏ ਕਿ ਸਾਡਾ ਪੰਜਾਬ ਅੱਗੇ ਵਧੇ, ਰੰਗਲਾ ਪੰਜਾਬ ਬਣੇ, ਤੇ ਅਸੀਂ ਉਸ ਦੇ ਮੋਟੀਵੇਟ ਨੂੰ ਮੋਟੀਵੇਸ਼ਨ ਰੱਖਦੇ ਹੋਏ।
ਇਹ ਬਲੱਡ ਕੈਂਪ ਵੀ ਲਾਇਆ ਗਿਆ ਤੇ?
ਅ, ਨਹੀਂ, ਬਲੱਡ ਕੈਂਪ ਨਹੀਂ ਲਗਾਇਆ ਜੀ, ਇਹ ਸਿਰਫ ਹੈਲਥ ਚੈੱਕਅਪ ਕੈਂਪ ਲਗਾਇਆ ਹੈ ਰੈਰਾਸ ਟੀਮ ਔਰ ਲੀਫੋਰਡ ਦੀ ਟੀਮ ਤੋਂ ਵੱਲੋਂ।
ਜੀ, ਅ, ਮੇਰਾ ਨਾਮ ਸੁਖਵਿੰਦਰ ਸਿੰਘ ਕੈਰੋਂ ਜੀ, ਮੈਂ ਰਹਿਰਾਸ ਸੇਵਾ ਸੁਸਾਇਟੀ ਦਾ ਵੋਲੰਟੀਅਰ ਹਾਂ ਤੇ ਅੱਜ ਅਸੀਂ ਅ, ਵੀਹ ਅ, ਜੁਲਾਈ ਦੋ ਹਜ਼ਾਰ ਪੱਚੀ ਦਿਨ ਐਤਵਾਰ ਅ, ਸ਼੍ਰੀ ਰਾਮ ਦਰਬਾਰ ਮੰਦਿਰ ਉਨਤਾਲੀ ਸੈਕਟਰ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ, ਜਿਹਦੇ ਵਿੱਚ ਐਸ ਪੀ ਐਸ ਹਸਪੀਟਲ ਤੋਂ ਮੈਡੀਸਨ ਵਾਲੇ ਡਾਕਟਰ, ਆਰਥੋ ਦੇ ਡਾਕਟਰ, ਆਪਣੇ ਗਾਇਨੀ ਦੇ ਡਾਕਟਰ, ਡਾਈਟੀਸ਼ਨ ਅਤੇ ਸਿੱਧੂ ਹਸਪੀਟਲ ਡੈਂਟਲ ਕੇਅਰ ਦੇ ਵਿੱਚੋਂ ਡਾਕਟਰ ਪਰਮਿੰਦਰ ਸਿੱਧੂ, ਅ, ਜਿਨ੍ਹਾਂ ਨੇ ਡੈਂਟਿਸਟ ਦਾ ਅੱਜ ਰੋਲ ਆਪਣਾ ਅ, ਕੀਤਾ, ਅਤੇ ਸੁਹਾਣਾ ਹਸਪੀਟਲ ਤੋਂ ਆਈਜ਼ ਕੇਅਰ ਟੀਮ ਆਈ ਹੈ, ਜਿਹੜੀ ਆਈਜ਼ ਚੈੱਕਅਪ ਕਰ ਰਹੀ ਹੈ।
ਕਿੰਨ
ਆਈਜ਼ ਜੀ ਆਈਜ਼ ਚੈੱਕਅਪ ਦੇ ਨਾਲ ਅਸੀਂ ਅ, ਉਹਨਾਂ ਨੂੰ ਸਪੈਕਸ ਨਾਲ ਦੇ ਰਹੇ ਹਾਂ ਪੇਸ਼ੈਂਟਸ ਦੀ ਜਿੰਨੀ ਰਿਕੁਆਇਰਮੈਂਟ ਆ, ਅਤੇ ਓ ਪੀ ਡੀ ਫ੍ਰੀ ਪਲੱਸ ਨਾਲ ਮੈਡੀਸਨਸ ਫ੍ਰੀ ਸਾਰੇ ਪੇਸ਼ੈਂਟਸ ਨੂੰ ਦੇ ਰਹੇ ਹਾਂ।
ਕਿੰਨੇ ਕੁ ਲੋਕਾਂ ਨੇ ਅੱਜ ਇਸ ਕੈਂਪ ਦੇ ਵਿੱਚ ਹੈਲਥ ਚੈੱਕਅਪ ਕਰਵਾਇਆ ਤੇ ਉਹਦਾ ਲਾਭ ਲਿਆ ਕੈਂਪ ਦਾ?
ਸਰ, ਸਾਡਾ ਟਾਈਮ ਅੱਜ ਦਸ ਤੋਂ ਇੱਕ ਸੀਗਾ। ਦਸ ਤੋਂ ਇੱਕ ਤੱਕ ਹੁਣ ਤੱਕ ਇੱਕ ਸੌ ਪੰਜਾਹ ਅਰਾਊਂਡ ਓ ਪੀ ਡੀ ਡਾਕਟਰਸ ਦੀ ਹੋ ਚੁੱਕੀ ਆ, ਅਤੇ ਸਾਨੂੰ ਉਮੀਦ ਆ ਕਿ ਹਲੇ ਟਾਈਮ ਹੋ ਗਿਆ ਵਾ ਵੈਸੇ ਓਵਰ, ਬਟ ਹਲੇ ਰਨਿੰਗ 'ਚ ਹੈਗਾ ਵਾ, ਚੱਲ ਰਿਹਾ ਕੈਂਪ।
ਤੁਹਾਡੀ ਸੰਸਥਾਵਾਂ ਵੱਲੋਂ ਦੇਖਿਆ ਜਾ ਰਿਹਾ ਕਿ ਬਾਰ-ਬਾਰ ਕੋਈ ਨਾ ਕੋਈ ਕੈਂਪ ਲਗਾਇਆ ਜਾਂਦਾ, ਕਦੇ ਬਲੱਡ ਡੋਨੇਸ਼ਨ, ਕਦੇ ਮੈਡੀਕਲ ਕੈਂਪ, ਤੇ ਇਸ ਚੀਜ਼ ਦੇ ਵਿੱਚ ਯੂਥ ਨੂੰ ਕੀ ਮੈਸੇਜ ਕਰਨਾ ਚਾਹੋਗੇ, ਜੋ ਸ਼ਹਿਰ ਦੇ ਯੂਥ ਜੋ ਕਿ ਖਾਸ ਕਰਕੇ ਨਸ਼ਿਆਂ ਵਿਰੁੱਧ, ਨਸ਼ਿਆਂ ਦੇ ਵੱਲ ਚੱਲਦੇ ਹੋਏ ਦਿਖਾਈ ਦੇ ਰਹੇ ਸੀ, ਉਹ ਤੁਹਾਡੀ ਸੰਸਥਾ ਵੱਲ ਰੁਝਾਨ ਕਰ ਰਹੇ, ਉਸ ਚੀਜ਼ ਨੂੰ ਕਿਵੇਂ ਹੋਰ ਮੈਸੇਜ ਦਵੋਗੇ ਕਿ ਜਿਸ ਤੋਂ ਹੋਰ ਵੱਧ ਤੋਂ ਵੱਧ ਯੂਥ ਤੁਹਾਡੀ ਸੰਸਥਾ ਨਾਲ ਅਟੈਚ ਹੋਣ?
ਅ, ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਅ, ਆਪਾਂ ਜਦੋਂ ਆਪਣਾ ਮਾਇੰਡ ਫਰੀ ਹੁੰਦਾ ਨਾ, ਫਿਰ ਆਪਾਂ ਇਸ ਨਸ਼ੇ ਦੀ ਚੀਜ਼ਾਂ 'ਚ ਜਾਂ ਕੁਛ ਇਹੋ ਜਿਹੀਆਂ ਚੀਜ਼ਾਂ ਜਾਂਦੇ ਹਾਂ ਜੋ ਸੁਸਾਇਟੀ ਅਸੈਪਟ ਨਹੀਂ ਕਰਦੀ ਅਤੇ ਨਾਲੇ ਆਪਣੀ ਹੈਲਥ ਵਾਸਤੇ ਜਾਂ ਆਪਣੀ ਫੈਮਿਲੀ ਵਾਸਤੇ ਅੱਛੀਆਂ ਨਹੀਂ ਹੁੰਦੀਆਂ ਚੀਜ਼ਾਂ। ਮੇਰਾ ਮੈਸੇਜ ਇਹੀ ਹੁੰਦਾ ਵੀ ਕਾਲਜ ਜਦੋਂ ਤੁਸੀਂ ਐਂਟਰ ਕਰਦੇ ਹੋ ਨਾ, ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਆਪ- ਆਪਾਂ ਆਪਣੇ ਫਿਊਚਰ ਬਾਰੇ ਸੋਚ ਲੈਂਦੇ ਹਾਂ ਵੀ ਆਪਾਂ ਬਿਜ਼ਨਸ ਕਰਨਾ ਜਾਂ ਆਪਾਂ ਜੋਬ ਕਰਨੀ ਹੈ ਜਾਂ ਆਪਾਂ I T 'ਚ ਜਾਣਾ ਵਾ, ਬੀ ਏ ਕਰਨੀ ਆ, ਬੀ ਕੌਮ ਕਰਨੀ ਹੈ, ਡਾਕਟਰ ਕਰਨਾ ਹੈ ਨਾ। ਬਟ ਆਪਾਂ ਉਹਦੇ ਨਾਲ ਨਾਲ ਇੱਕ ਸੋਸ਼ਲ ਐਕਟੀਵਿਟੀ ਜੋ ਅ, ਵੀ ਆਪਾਂ ਕਿਸੇ ਸੰਸਥਾ ਦੇ ਨਾਲ ਜੁੜੀਏ ਜਾਂ ਕਿਸੇ ਗੁਰਦੁਆਰੇ ਮੰਦਰ ਦਾ ਪਾਰਟ ਬਣੀਏ ਹੈ ਨਾ, ਆਪਾਂ ਇੱਕ ਸੇਵਾ ਨੂੰ ਨਾਲ ਦੀ ਨਾਲ ਰੱਖ ਲਈਏ, ਤਾਂ ਫਿਰ ਮੈਨੂੰ ਲੱਗਦਾ ਸੇਵਾ ਦੇ ਨਾਲ ਨਾਲ ਫਿਰ ਆਪਣੇ ਜਿਹੜੇ ਨੈਗੇਟਿਵ ਥੋਟਸ ਹੁੰਦੇ ਨੇ ਨਾ, ਉਹ ਸੇਵਾ ਫਿਰ ਆਪਣੇ ਨੈਗੇਟਿਵ ਥੋਟਸ ਨੂੰ ਖਤਮ ਕਰ ਦਿੰਦੀ ਹੈ। ਸੋ ਮੈਨੂੰ ਯੂਥ ਨੂੰ ਇਹੀ ਮੈਸੇਜ ਆ ਵੀ ਉਹ ਸੇਵਾ ਦੇ ਨਾਲ ਜੁੜਨ, ਤਾਂ ਜੋ ਉਹਨਾਂ ਦੇ ਜੋ ਨੈਗੇਟਿਵ ਥੋਟਸ ਜਾਂ ਨਸ਼ੇ ਵੱਲ ਜਾਣ ਦੇ ਥੋਟਸ ਹੈਗੇ ਨੇ ਜਾਂ ਕੁਛ ਹੋਰ ਗਲਤ ਕਰਮ ਅ, ਜੋ ਕਰਦੇ ਨੇ ਉਹ, ਅਤੇ ਉਹਨਾਂ ਤੋਂ ਉਹ ਦੂਰ ਹੋਣਗੇ ਫਿਰ।
ਯੂਥ ਜਿਹੜੇ ਤੁਹਾਡੀ ਸੰਸਥਾ ਨਾਲ ਜੁੜਨਾ ਚਾਹੁੰਦੇ ਨੇ, ਉਹ ਕਿਸ ਤਰੀਕੇ ਨਾਲ ਜੁੜ ਸਕਦੇ ਹੈ?
ਯੂਥ ਦਾ ਮੋਸਟ welcome ਆ ਜੀ। ਅਸੀਂ ਯੂਥ ਨੂੰ ਬਹੁਤ ਅ, ਮ- ਮਾਣ ਨਾਲ, ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਯੂਥ ਸਾਨੂੰ ਆ ਕੇ ਕਹਿੰਦੇ ਨੇ ਵੀ ਉਹ ਵੋਲੰਟੀਅਰ ਕਰਨਾ ਚਾਹੁੰਦੇ ਨੇ, ਹੈ ਨਾ। ਅਸੀਂ ਅ, ਉਹ ਉਹ ਸਾਡੇ ਨਾਲ ਬਹੁਤ, ਵੈਬਸਾਈਟ ਹੈ ਸਾਡੀ ਰਹਿਰਾਸ ਸੇਵਾ ਡੋਟ ਓ ਆਰ ਜੀ, ਉਹਦੇ 'ਤੇ ਇੱਕ ਫੋਰਮ ਹੈਗਾ ਡੋਨਰ ਰਜਿਸਟ੍ਰੇਸ਼ਨ ਦਾ, ਵੋਲੰਟੀਅਰ ਡੋਨਰ ਰਜਿਸਟ੍ਰੇਸ਼ਨ ਦਾ। ਉਹ ਫੋਰਮ ਫਿਲ ਕਰਨ ਤੇ ਸਾਡੀ ਟੀਮ ਉਹਨਾਂ ਨਾਲ ਕੰਟੈਕਟ ਕਰੇਗੀ।